Kular hospital, ਜਿਹੜਾ ਕਿ ਤੁਸੀਂ ਜਾਣਦੇ ਹੋ ਕਿ ਕਾਫੀ ਲੰਬੇ ਸਮੇਂ ਤੋਂ ਬਹੁਤ ਸਾਰੇ ਸਾਡੇ ਪਰਿਵਾਰ ਨੇ ਜਿਨ੍ਹਾਂ ਭਾਰ ਇੰਨਾ ਵੱਧ ਸੀ ਜਿਹੜਾ ਕਿ ਓੜ ਪੋੜ ਕਰਕੇ, ਐਕਸਰਸਾਈਜ਼ ਕਰਕੇ ਨਹੀਂ ਘਟ ਸਕਿਆ ਅਤੇ ਇੰਨਾ ਭਾਰ ਵੱਧ ਗਿਆ, ਔਰ ਭਾਰ ਇਕੱਲਾ ਵਧਿਆ ਨਹੀਂ ਸਗੋਂ ਕਿ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਉਹਨਾਂ ਨੇ ਇਨਵਾਈਟ ਕੀਤਾ ਤੁਹਾਡੇ ਵਧੇ ਹੋਏ ਭਾਰ ਨੇ। ਅੱਜ ਤੁਹਾਨੂੰ ਸਾਹ ਚੜ੍ਹਨ ਲੱਗ ਪਿਆ, ਤੁਹਾਡੇ ਗੋਡੇ ਬਦਲਣ ਦੀ ਲੋੜ ਪੈ ਜਾਂਦੀ ਹੈ ਅਤੇ ਨਾਲ ਨਾਲ ਇਸ ਮੋਟਾਪੇ ਦੀ ਬਿਮਾਰੀ ਨਾਲ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਜਿਹੜਾ ਕਿ ਹੋਰ ਅਤੇ ਜੋੜਾਂ ਦਾ ਦਰਦ ਵੀ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤਾਂ ਇਹਦਾ ਹੱਲ ਇੱਕੋ ਇੱਕ ਹੈ, ਡਾਕਟਰ ਕੁਲਾਰ ਹਸਪੀਟਲ। ਕੁਲਾਰ ਸਾਹਿਬ, ਪ੍ਰੋਗਰਾਮ ਵਿੱਚ ਜੀ ਆਇਆਂ।
ਸਤਿ ਸ਼੍ਰੀ ਅਕਾਲ ਜੀ BASSI ਸਾਹਿਬ, ਧੰਨਵਾਦ ਜੀ ਬਹੁਤ ਬਹੁਤ।
ਡਾਕਟਰ ਜੀ, ਅਸੀਂ ਥੋੜ੍ਹੀ ਜਿਹੀ ਲੋਕਾਂ ਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਇਨਸਾਨ ਦਾ ਭਾਰ ਇੰਨਾ ਵੱਧ ਚੁੱਕਾ, ਉਹ ਐਕਸਰਸਾਈਜ਼ ਕਰ ਕਰਕੇ ਵੀ ਥੱਕ ਚੁੱਕਾ ਆ, ਕੁਝ ਏਜ ਹੁੰਦੀ ਐਕਸਰਸਾਈਜ਼ ਹੁੰਦੀ ਨਹੀਂ ਹੈ, ਤਾਂ ਉਹਦਾ ਹੱਲ ਤੁਹਾਡਾ ਹਸਪੀਟਲ ਆ। ਤਾਂ ਇਹ ਭਾਰ ਤੁਸੀਂ ਕਿਹੜੀ ਤਕਨੀਕ ਨਾਲ ਘਟਾਉਂਦੇ ਹੋ? ਔਰ ਇਹ ਲੋਕਾਂ ਨੂੰ ਜਾਣਕਾਰੀ ਅਸੀਂ ਭਾਵੇਂ ਪਿਛਲੇ ਲੰਬੇ ਸਮੇਂ ਦੇ ਰਹੇ ਹਾਂ, ਪਰ ਫਿਰ ਵੀ ਆਏ ਦਿਨ ਲੋਕ ਨਵੇਂ ਜੁੜਦੇ ਨੇ, ਵੱਖ-ਵੱਖ ਦੇਸ਼ਾਂ ਵਿੱਚ ਸਾਨੂੰ ਸੁਣਦੇ ਨੇ, ਵੇਖਦੇ ਨੇ। ਅਸੀਂ ਜਾਣਨਾ ਚਾਹਾਂਗੇ ਸਭ ਤੋਂ ਪਹਿਲਾਂ ਕਿ ਤੁਹਾਡੇ ਕੋਲ ਕਿਹੜਾ ਇਹ ਫਾਰਮੂਲਾ, ਕਿਹੜੀ ਤਕਨੀਕ ਆ ਜਿਹਦੇ ਨਾਲ ਤੁਸੀਂ ਭਾਰ ਇਨਸਾਨ ਦਾ ਪਰਮਾਨੈਂਟਲੀ ਘਟਾ ਦਿੰਦੇ ਹੋ?
ਹਾਂਜੀ BASSI ਸਾਹਿਬ, ਹੈਲੋ, ਆਵਾਜ਼ ਆ ਰਹੀ ਹੈ ਜੀ?
ਜੀ ਜੀ, ਬਿਲਕੁਲ ਆਵਾਜ਼ ਆ ਰਹੀ ਤੁਹਾਡੀ।
ਹਾਂਜੀ, ਰਾਈਟ। ਤੇ ਇਹ ਬੇਸਿਕਲੀ ਕੀ ਹੈ ਨਾ ਜੀ ਕਿ ਆਪਾਂ ਇਹਦੇ 'ਚ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਥੋੜਾ ਖਾ ਕੇ ਰੱਜ ਆ ਜਾਵੇ ਤੇ ਜਮਾ ਓਨਾ ਕੁ ਹੋਵੇ ਜਿੰਨੀ ਕੁ ਲੋੜ ਹੈ। ਉਹਦੇ ਚ MINI GASTRIC BYPASS ਇਹਨੂੰ ਕਹਿੰਦੇ ਆ, ਜਿਹੜੀ ਲੇਟੈਸਟ ਟੈਕਨੀਕ ਆ। ਅਸੀਂ ਪਿਛਲੇ 25 ਸਾਲਾਂ ਤੋਂ ਇਹ ਮੋਟਾਪੇ ਦਾ ਜਿਹੜਾ ਹੈਗਾ ਸਰਜਰੀ ਡਿਫਰੈਂਟ ਟਾਈਪ ਦੀਆਂ ਕਰ ਰਹੇ ਹਾਂ। ਜਿਹੜੀ ਲੇਟੈਸਟ ਹੈ 18-20 ਮਿੰਟ ਦਾ ਆਪਰੇਸ਼ਨ ਹੈ, ਦੂਰਬੀਨ ਦੇ ਨਾਲ ਕੀ ਹੋਲ ਸਰਜਰੀ ਹੈ। ਤੇ ਜਿਹੜੇ ਸੇਫੈਸਟ ਆਪਰੇਸ਼ਨ ਇਸ ਵੇਲੇ ਅਵੇਲੇਬਲ ਆ, ਉਹਨਾਂ ਦੇ ਵਿੱਚੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਹੈਗਾ। ਤੇ ਇਹਦੇ ਵਿੱਚ ਇਹੀ ਹੈ ਕਿ ਸਟਮਕ ਨੂੰ ਛੋਟਾ ਕਰ ਲੈਂਦੇ ਹਾਂ, ਜਿਹੜੀ ਥੈਲੀ 'ਚ ਆਪਾਂ ਖਾਂਦੇ ਹਾਂ, ਠੀਕ ਆ, ਉਹ ਪੇਸ਼ੈਂਟ ਦੇ ਅਕੋਰਡਿੰਗਲੀ ਆਪਾਂ ਉਹਨੂੰ ਕਸਟਮਾਈਜ਼ ਕਰਦੇ ਹਾਂ। ਹੁਣ ਕੋਈ ਇੱਕ ਟਾਈਮ ਤੇ ਕਾਫੀ ਜ਼ਿਆਦਾ ਬਲਕ ਈਟਰਸ ਆ ਜਿਹੜੇ ਬਹੁਤ ਜ਼ਿਆਦਾ ਖਾਣ ਵਾਲੇ ਆ, ਕਈ ਮੋਡਰੇਟ ਖਾਂਦੇ ਆ, ਤੇ ਦਰਮਿਆਨਾ ਜਿਹੇ ਖਾਂਦੇ ਆ। ਸੋ ਉਵੇਂ ਦਾ ਹੀ ਉਹਨਾਂ ਦਾ ਸਟਮਕ ਹੁੰਦਾ ਅੰਦਰੋਂ, ਉਹਦੇ ਹਿਸਾਬ ਨਾਲ ਆਪਾਂ ਉਹਨੂੰ ਸਾਈਜ਼ ਦੇ ਵਿੱਚ 1/4 ਕਰਨਾ ਜਾਂ 1/3 ਕਰਨਾ ਜਾਂ 1/10 ਕਰਨਾ, ਉਹ ਅਕੋਰਡਿੰਗਲੀ ਆਪਾਂ ਉਹਨੂੰ ਕਰ ਲੈਂਦੇ ਹਾਂ ਸਟੇਪਲ ਕਰਕੇ।
ਜੀ।
ਫਿਰ ਆਪਾਂ ਇੰਟੈਸਟਾਈਨ ਦੇਖਦੇ ਹਾਂ, ਬੜੀ ਲੰਬੀ ਆ ਆਂਤੜੀ ਨਾ, ਲੰਬੀ ਬਹੁਤ ਆ ਜੀ। ਆਮ ਆਪਣੇ 24 ਫੁੱਟ ਤੋਂ 27 ਫੁੱਟ ਆ, ਪਰ ਕਈਆਂ ਦੀ ਮੈਂ ਦੇਖਦਾ 32 ਫੁੱਟ, 35 ਫੁੱਟ ਤੱਕ ਵੀ ਆ।
ਜੀ
ਸੋ ਉਹ ਇਨਸਾਨ ਨੇ ਜਿਹੜੇ ਕਹਿਣਗੇ ਜੀ ਅਸੀਂ ਤਾਂ ਦੋ ਰੋਟੀਆਂ ਹੀ ਖਾਂਦੇ ਆ ਪਰ ਫਿਰ ਵੀ ਭਾਰ ਵਧੀ ਜਾਂਦਾ, ਜਿਹਨੂੰ ਆਪਾਂ ਕਹਿੰਦੇ ਪਾਣੀ ਵੀ ਲੱਗਦਾ, ਉਹ ਜਮਾ ਜ਼ਿਆਦਾ ਹੁੰਦਾ।
ਜੀ ਜੀ।
ਸੋ ਅੰਤੜੀ ਦਾ ਕੁਝ ਹਿੱਸਾ ਪਹਿਲੇ 5-6 ਫੁੱਟ ਬਾਈਪਾਸ ਕਰ ਦਿੰਦੇ ਆ, ਮਤਲਬ ਖੁਰਾਕ ਅੱਗੇ ਜਾਂਦੀ ਆ। ਸੋ ਇਸ ਆਪਰੇਸ਼ਨ 'ਚ ਇਹ ਆ ਵੀ ਨਾ ਆਪਾਂ ਕੁਝ ਕੱਢਣਾ ਨਾ ਪਾਉਣਾ, ਅੰਦਰੋਂ ਸਿਰਫ ਸਰਕਟ ਚੇਂਜ ਹੁੰਦੇ ਆ ਦੂਰਬੀਨ ਨਾਲ ਹੋ ਜਾਂਦਾ 18-20 minute and within half an hour you are walking.
ਇਹਦੇ 'ਚ ਜਨਰਲੀ ਅਸੀਂ ਨੈਕਸਟ ਡੇ ਪੇਸ਼ੈਂਟ ਨੂੰ ਹਸਪੀਟਲ ਤੋਂ ਡਿਸਚਾਰਜ ਕਰ ਦਿੰਦੇ ਹਾਂ। ਜਿਹੜੇ ਬਾਹਰੋਂ ਆਉਂਦੇ ਆ ਤਕਰੀਬਨ 10 ਕੁ ਦਿਨਾਂ ਵਾਸਤੇ ਉਹਨਾਂ ਨੂੰ, ਕਿਉਂਕਿ 8-9 ਦਿਨ ਬਾਅਦ ਦੇ ਵਿੱਚ ਦਾ ਆਬਜ਼ਰਵੇਸ਼ਨ, ਤੁਸੀਂ ਆਪਣਾ you can walk around Punjab 'ਚ, ਇੱਧਰ ਉੱਧਰ ਜਾਓ, ਸ਼ਾਪਿੰਗ ਕਰੋ, ਪਰ ਇਹ ਆ ਵੀ 8 ਦਿਨਾਂ ਬਾਅਦ ਆ ਕੇ ਇੱਕ ਵਾਰੀ ਚੈੱਕ ਕਰਵਾ ਜਾਓ, ਜਿਹੜੇ ਸਟੇਪਲ ਲੱਗੇ ਆ ਉਹ ਰਿਮੂਵ ਕਰਕੇ ਉਸ ਤੋਂ ਬਾਅਦ ਜਿਹੜੇ ਪੇਸ਼ੈਂਟਸ ਆ ਇਹ ਵਾਪਸ ਜਾ ਸਕਦੇ ਆ। ਤੋ ਇਹਦੇ ਲਈ ਇਹ ਬੜਾ ਜ਼ਰੂਰੀ ਹੈ ਕਿ ਪਹਿਲਾਂ ਤੁਸੀਂ ਆਪਣੇ ਫੈਮਿਲੀ ਡਾਕਟਰ ਨਾਲ ਕੰਸਲਟ ਕਰਕੇ ਜੇ ਉਹ ਤੁਹਾਨੂੰ ਰਿਕਮੈਂਡ ਕਰਦੇ ਆ ਵੀ ਤੁਹਾਨੂੰ ਇਹ ਜਿਹੜੀ ਮੋਟਾਪਾ ਸਰਜਰੀ, ਕਿਉਂਕਿ ਕਾਸਮੈਟਿਕ ਨਹੀਂ ਹੈ, ਬਿਮਾਰੀ ਵਾਸਤੇ ਹੈ, ਜਿਹਨਾਂ ਲਈ ਮੋਟਾਪਾ ਇੰਨਾ ਹੋ ਗਿਆ ਵੀ ਉਹਨਾਂ ਨੂੰ ਸਾਹ ਚੜ੍ਹਦਾ, ਘਾੜੇ ਵੱਜਦੇ ਆ, ਜਾਂ ਆਕਸੀਜਨ ਘਟਦੀ ਆ, ਜਾਂ ਸ਼ੂਗਰ ਬੜੀ ਅਨਕੰਟਰੋਲ ਚੱਲ ਰਹੀ ਆ, ਕੋਈ ਹਾਰਟ ਦੀਆਂ ਪ੍ਰੋਬਲਮਸ ਹੋ ਗਈਆਂ। ਸੋ ਇਹ ਸਾਰੇ ਜਿਹੜੇ ਪੇਸ਼ੈਂਟਸ ਆ ਇਹਨਾਂ ਵਾਸਤੇ, ਜਿਵੇਂ ਤੁਸੀਂ ਦੱਸਿਆ ਵੀ ਹੁਣ ਜਿਹਨੂੰ ਹਾਰਟ ਦੀ ਬਿਮਾਰੀ ਹੈ ਜਾਂ ਉਮਰ ਵੱਧ ਗਈ, ਸਾਹ ਚੜ੍ਹਦਾ, ਉਹ ਦੌੜ ਨਹੀਂ ਲਾ ਸਕਦੇ, they cannot help themselves. ਉਹਨਾਂ ਵਾਸਤੇ ਇਹ ਜਿਹੜੀ ਆ ਇਹਨੂੰ ਬੈਰੀਐਟ੍ਰਿਕ ਸਰਜਰੀ ਕਹਿੰਦੇ ਜੀ, MINI GASTRIC BYPASS. ਹਾਂਜੀ।
ਜੀ ਡਾਕਟਰ ਸਾਹਿਬ, ਜਦੋਂ ਇਹ ਫਿਰ ਤੁਸੀਂ ਇਸ ਤਕਨੀਕ ਦੇ ਨਾਲ ਬੰਦੇ ਦਾ ਦੂਰਬੀਨ ਨਾਲ ਆਪਰੇਸ਼ਨ ਕਰਦੇ ਹੋ ਔਰ ਪੇਨਲੈਸ ਹੈ, ਮਤਲਬ ਪੇਨ ਵੀ ਨਹੀਂ ਹੁੰਦੀ ਔਰ ਆਪਣੀ ਰੂਟੀਨ ਜਿਹੜੀ ਹੈ ਫੋਲੋ ਕਰਦਾ ਹੈ ਆਪਣੇ ਕੰਮ ਦੀ, ਚਾਹੇ ਉਹ ਟਰੱਕ ਚਲਾਉਂਦਾ ਹੈ, ਚਾਹੇ ਟੈਕਸੀ ਚਲਾਉਂਦਾ ਹੈ, ਚਾਹੇ ਕਿਸੇ ਹੋਰ ਕਾਰੋਬਾਰ ਤੇ ਹੈ, ਚਾਹੇ ਆਫਿਸ ਜੋਬ ਹੈ, ਹਾਂਜੀ, ਚਾਹੇ ਫਿਰ ਘਰ ਦੇ ਵਿੱਚ ਔਰਤ ਹੀ ਰਹਿੰਦੀ ਹੈ ਚਾਹੇ ਮਰਦ, ਤਾਂ ਉਹਨਾਂ ਦੇ ਖਾਣ ਪੀਣ ਦੇ ਵਿੱਚ ਤਾਂ ਨਹੀਂ ਕੋਈ ਉਹਨਾਂ ਨੂੰ ਕੁਝ ਗੁਰੇਜ਼ ਕਰਨਾ ਪੈਂਦਾ ਕਿ ਕਿਹੜੀਆਂ ਕਿਹੜੀਆਂ ਜਿਹੜਾ ਤੁਹਾਡਾ ਫੂਡ ਹੈ ਉਹਦੇ ਵਿੱਚ ਕੋਈ ਅਦਲੋ ਬਦਲ ਕਰਨੀ ਪੈਂਦੀ ਹੈ, ਕੁਝ ਇਹੋ ਜਿਹਾ ਪ੍ਰੀਕਾਸ਼ਨ ਹੈ ਜਿਹੜਾ ਕਿ ਲੈਣਾ ਬਹੁਤ ਜ਼ਰੂਰੀ ਪੈਂਦਾ?
ਬਿਲਕੁਲ ਹਾਂਜੀ, ਇਹਦੇ ਵਿੱਚ ਮੇਨ ਦੋ ਚੀਜ਼ਾਂ ਨੇ ਜੀ। ਇੱਕ ਤਾਂ ਇਹ ਹੈ ਵੀ ਆਪਾਂ ਚਾਹੁੰਦੇ ਹਾਂ ਵੀ ਪਤਲੇ ਹੋਣਾ, ਕਮਜ਼ੋਰ ਨਹੀਂ ਹੋਣਾ।
ਜੀ।
ਸੋ ਇਸ ਲਈ ਐਨਰਜੀ ਲੈਵਲ ਪੂਰੇ ਰਹਿਣ, ਕੋਈ ਵੀਕਨੈਸ ਨਾ ਫੀਲ ਹੋਵੇ, ਉਹ ਆਉਣੀ ਹੈ ਖੁਰਾਕ ਨਾਲ। ਤਾਂ ਇਹ ਥੋੜ੍ਹਾ ਜਿਹਾ ਸਮਝਣਾ ਜ਼ਰੂਰੀ ਹੋ ਜਾਂਦਾ। ਕਿਵੇਂ ਆਪਣੇ ਪੰਜਾਬੀਆਂ ਨੂੰ ਕਈ ਵਾਰ ਆਪਾਂ ਨੂੰ ਹੈਬਿਟ ਹੁੰਦੀ ਹੈ ਵੀ ਦੋ ਰੋਟੀਆਂ ਜ਼ਰੂਰ ਖਾਣੀਆਂ।
ਜੀ।
ਅੱਛਾ, ਬਾਅਦ ਸਮੇਂ ਤੁਹਾਡਾ ਛੋਟਾ, ਤੁਸੀਂ ਦੋ ਰੋਟੀਆਂ ਤਾਂ ਖਾ ਲਈਆਂ ਪਰ ਥੋੜ੍ਹੀ ਜਿਹੀ ਕੋਈ ਦਾਲ ਸਬਜ਼ੀ ਖਾਧੀ ਹੈ, ਫਿਰ ਉਹਦੇ 'ਚ ਕੀ ਆ, ਫਿਰ ਤੁਹਾਨੂੰ ਐਨਰਜੀ ਲੈਵਲ ਘਟਣਗੇ ਕਿਉਂਕਿ ਨਿਊਟ੍ਰੀਸ਼ਨ ਪ੍ਰੋਪਰ ਨਹੀਂ ਜਾ ਰਹੀ।
ਜੀ।
ਇਸ ਲਈ ਕੋਸ਼ਿਸ਼ ਇਹ ਕਰੋ ਵੀ ਦਹੀਂ ਖਾਓ ਪਹਿਲਾਂ, ਜਾਂ ਤੁਹਾਡੇ ਇੱਧਰ ਯੋਗਰਟ ਹੈ, ਗ੍ਰੀਕ ਯੋਗਰਟ ਹੈ, ਸਬਜ਼ੀ ਜ਼ਿਆਦਾ ਖਾਓ, ਚਿਕਨ ਖਾਓ, ਬ੍ਰੈਡਸ ਵਗੈਰਾ ਜਿਹੜਾ ਖਾਣੇ ਆ, ਅੰਨ ਖਾਣਾ ਜਿਹੜਾ ਉਹ ਬਾਅਦ ਚ ਖਾਓ, ਕਿਉਂਕਿ ਪੇਟ ਕਿਤੇ ਅੰਨ ਨਾਲ ਹੀ ਨਾ ਭਰ ਜੇ। ਇੱਕ ਤਾਂ ਇਹ ਆ ਹੈਲਦੀ। ਦੂਜਾ ਹੈਗਾ ਵੀ ਤੁਸੀਂ ਬਹੁਤ ਜ਼ਿਆਦਾ ਮਿੱਠਾ ਵਗੈਰਾ ਜਿਹੜੇ ਐਨਰਜੀ ਡਰਿੰਕਸ ਨੇ ਜਾਂ ਕੋਲਡ ਡਰਿੰਕਸ ਨੇ ਉਹ ਪੀ ਸਕਦੇ ਆ ਇੱਕ ਨਾਰਮਲ ਇਨਸਾਨ ਦੀ ਤਰ੍ਹਾਂ, ਪਰ ਐਡਿਕਸ਼ਨ ਨਾ ਹੋਵੇ ਜੀ ਸਵੇਰ ਤੋਂ ਸ਼ਾਮ ਤੱਕ ਆਪਾਂ ਉਹੀ ਚੱਲ ਰਿਹਾ। ਤੇ ਉਹਦੇ ਨਾਲ ਕੀ ਆ ਵੀ ਫਿਰ ਭਾਰ ਦਾ ਜਿਹੜਾ ਰਿਜ਼ਲਟ ਆ 15-20% ਘੱਟ ਮਿਲੂਗਾ, ਪਰ ਮਿਲ ਉਹਨਾਂ ਨੂੰ ਵੀ ਜਾਂਦਾ।
ਜੀ।
ਤੇ ਬਾਕੀ ਲੌਂਗ ਰਨ 'ਚ ਧਿਆਨ ਰੱਖਣਾ, ਟੈਸਟ ਕਰਾਉਂਦੇ ਰਹੋ, ਕੋਈ ਕਮੀ ਨਾ ਆ ਜਾਏ, ਕਿਉਂਕਿ ਹੈ ਤਾਂ ਦੇਖੋ ਇਹ ਕੁਦਰਤ ਦੇ ਕਾਨੂੰਨ ਦੇ ਉਲਟ ਹੈ, ਪਰ ਇਹ ਕਰਨਾ ਆਪਾਂ ਨੂੰ ਤਾਂ ਪੈ ਰਿਹਾ ਵੀ ਕਿਉਂਕਿ ਉਹੀ ਕਾਨੂੰਨ ਜਿਹੜਾ ਸੀਗਾ ਕਿ ਜਮ੍ਹਾਂ ਹੋ ਜੇ ਆਪਣੇ ਅੰਦਰ, ਉਹੀ ਆਪਣੇ ਲਈ ਹੁਣ ਬਿਮਾਰੀ ਬਣ ਗਿਆ।
ਜੀ, ਜੀ।
ਸੋ ਇਸ ਕਰਕੇ ਇਵੇਂ ਹੈ ਜੀ। ਹਾਂਜੀ।
ਆਈ ਸੀ। ਡਾਕਟਰ ਸਾਹਿਬ, ਅਸੀਂ ਕੱਲ੍ਹ ਦੇ ਪ੍ਰੋਗਰਾਮ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਸਲੀਪ ਐਪਨੀਆ ਕੀ ਹੈ, ਸਲੀਪ ਐਪਨੀਆ ਕਿਹੜੀ ਐਸੀ ਬਿਮਾਰੀ ਹੈ, ਕਿਹੜੀ ਐਸੀ ਬਲਾ ਦਾ ਨਾਂ ਆ ਔਰ ਜਿਹੜਾ ਕਿ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੀ ਲਾਈਫ ਨੂੰ ਘਟਾ ਸਕਦਾ ਹੈ। ਇਹ ਬਿਮਾਰੀ ਐਸੀ ਹੈ ਅਤੇ ਸਲੀਪ ਐਪਨੀਆ ਦਾ ਇਲਾਜ ਜਿਹੜਾ ਹੈ ਕਿਵੇਂ ਕਿਸ ਤਰ੍ਹਾਂ ਹੁੰਦਾ ਹੈ, ਇਹਦੇ ਬਾਰੇ ਵਿੱਚ ਅਸੀਂ ਕੱਲ੍ਹ ਨੂੰ ਗੱਲਬਾਤ ਕਰਾਂਗੇ। ਪਰ ਅਸੀਂ ਹੁਣ ਦੱਸੀਏ ਆਪਣੇ ਸਰੋਤਿਆਂ ਨੂੰ ਕਿ ਤੁਸੀਂ ਹੋ ਸਕਦਾ ਤੁਹਾਨੂੰ ਅੱਜ ਕੱਲ੍ਹ ਛੁੱਟੀਆਂ ਹੋਣ, ਤੁਹਾਡੇ ਕਾਰੋਬਾਰ ਅੱਜ ਕੱਲ੍ਹ ਤੁਸੀਂ ਜਾਣਦੇ ਹੋ ਕਿ ਹਰ ਦੇਸ਼ ਦੇ ਵਿੱਚ ਇਕਨੋਮੀ ਜਿਹੜੀ ਹੈ ਉਹ ਬੜੀ ਸਲੋ ਚੱਲ ਰਹੀ ਹੈ ਔਰ ਤੁਸੀਂ ਇਹਨਾਂ ਦਿਨਾਂ ਵਿੱਚ ਇਲਾਜ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ ਸਾਰੇ ਬੰਦੋਬਸਤ, ਏਅਰਪੋਰਟ ਤੋਂ ਪਿਕ ਕਰਨਾ ਤੇ ਏਅਰਪੋਰਟ ਤੇ ਡ੍ਰੌਪ ਕਰਨਾ ਅਤੇ ਖਾਣ ਪੀਣ ਦਾ ਪ੍ਰਬੰਧ, ਤੁਹਾਡੇ ਰਿਹਾਇਸ਼ ਦਾ ਪ੍ਰਬੰਧ ਵੀ ਡਾਕਟਰ ਸਾਹਿਬ ਆਪ ਕਰਦੇ ਨੇ। ਡਾਕਟਰ ਸਾਹਿਬ, ਕਿਸੇ ਦੇ ਪਰਿਵਾਰ ਦੇ ਮੈਂਬਰ ਨੂੰ ਨਾਲ ਲਿਆਉਣਾ ਚਾਹੀਦਾ ਹੈ ਜਾਂ ਫਿਰ ਇਕੱਲਾ ਵਿਅਕਤੀ ਜਿਹੜਾ ਇਸ ਦਾ ਵਿਕਟਮ ਹੈ, ਮੇਰੇ ਕਹਿਣ ਦਾ ਭਾਵ ਹੈ ਕਿ ਜਿਹੜਾ ਵਿਅਕਤੀ ਮਰੀਜ਼ ਹੈ ਉਹੀ ਅੱਜ ਵੀ ਇਨਫ ਹੈ ਜਾਂ ਫਿਰ ਉਹਨੂੰ ਨਾਲ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਲਿਆਉਣਾ ਚਾਹੀਦਾ ਆ?
ਨਹੀਂ, ਬਿਲਕੁਲ ਸਹੀ ਤੁਸੀਂ ਸ਼ਬਦ ਯੂਜ਼ ਕੀਤਾ ਜੀ, ਵਿਕਟਮ। ਮੈਂ ਕਈ ਵਾਰੀ ਕਹਿੰਦਾ ਹੁੰਦਾ ਗੁਲਾਮ, ਇੱਕ ਮੋਟਾਪੇ ਦੇ ਗੁਲਾਮ ਆਪਾਂ ਬਣ ਜਾਂਦੇ ਆ ਜੀ, ਕਿਉਂਕਿ ਪਿੱਠੂ ਲੱਗ ਗਿਆ ਨਾ 100 ਪਾਉਂਡ, 150 ਪਾਉਂਡ।
ਜੀ ਜੀ
ਹੁਣ ਫੌਜੀਆਂ ਦੇ ਪਿੱਠੂ ਸਜ਼ਾ ਦੇਣ ਲਈ ਲਾਉਂਦੇ ਆ, ਤੇ ਆਪਾਂ ਨੂੰ ਸਜ਼ਾ ਲੱਗ ਗਈ ਪੱਕੇ ਤੌਰ ਤੇ।
ਜੀ ਜੀ।
ਸੋ ਇਸ ਕਰਕੇ you are right, ਇਕੱਲੇ ਆ ਸਕਦੇ ਆ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਅੱਜ ਆਪਾਂ ਦੇਖਦੇ ਹਾਂ ਹੁਣ ਬਿਜ਼ੀ ਆ ਕੰਮ, ਜਿਹੜੇ ਸਾਡੇ ਕੋਲ ਗੋਰੇ ਆਉਂਦੇ ਆ ਜ਼ਿਆਦਾ ਉਹ ਤਾਂ ਬਿਲਕੁਲ ਇਕੱਲੇ ਹੀ ਆਉਂਦੇ ਆ। ਤੇ ਪੰਜਾਬੀਆਂ ਦਾ ਆਪਣਾ ਹੁੰਦਾ ਵੀ ਇੱਧਰ ਕੋਈ ਵਿਆਹ ਸ਼ਾਦੀ ਵੀ ਹੁੰਦਾ, ਉਹ ਨਾਲ ਆਪਣਾ ਅਰੇਂਜਮੈਂਟ ਕਰ ਲੈਂਦੇ ਆ। ਬਟ ਸਾਡੇ ਲਈ ਕਿਉਂਕਿ ਆਪਣਾ ਨਰਸਿੰਗ ਕਾਲਜ ਵੀ ਆ, ਨਰਸਿੰਗ ਸਟਾਫ ਸਾਡੇ ਕੋਲ ਪੂਰਾ ਮਤਲਬ ਪ੍ਰੋਪਰ ਜਿਹੜਾ ਕੁਆਲੀਫਾਈਡ BSc nursing staff ਆ ਸਾਰਾ, ਤੇ ਆਪਾਂ ਇੱਕ ਇੱਕ ਪੇਸ਼ੈਂਟ ਲਈ ਦੋ ਦੋ ਮਤਲਬ ਸਟਾਫ ਵੀ ਇੱਥੇ ਅਸੀਂ ਕਈ ਵਾਰੀ ਲਾਉਣੇ ਹੁੰਦੇ ਆ, ਕੋਈ ਜਿਹੜੇ ਜ਼ਿਆਦਾ ਹੈਵੀ ਆ ਤਿੰਨ ਤਿੰਨ ਸਟਾਫ ਵੀ ਅਵੇਲੇਬਿਲਟੀ ਹੈਗੀ ਆ ਇੱਥੇ।
ਜੀ।
So it's not compulsory to bring your attendant or family member. ਬਾਕੀ ਤੁਹਾਡੀ ਚੋਇਸ ਹੈ, ਜੇ ਆਉਂਦੇ ਵੀ ਆ ਤਾਂ ਨਾਲ ਐਕਸਟਰਾ ਬੈੱਡ ਰੂਮ 'ਚ ਹੁੰਦਾ, ਉਹ ਮਿਲ ਜਾਂਦਾ। ਹਾਂਜੀ।
ਸੋ ਇਹ ਬਿਲਕੁਲ ਸੇਫ ਜਿਹੜਾ ਆ ਤੁਹਾਡੀ ਸਿਰ ਵਿੱਚ ਐਸੀ ਵਿਧੀ ਆ ਜੋ ਕਿ ਤੁਹਾਡਾ ਭਾਰ ਇਹ ਤੁਸੀਂ ਘਟਾਉਣਾ ਆ ਔਰ ਤੁਸੀਂ ਲੋਕਾਂ ਨੂੰ ਪੁੱਛ ਕੇ ਵੇਖੋ, ਨੰਬਰਸ ਆਫ ਲੋਕਾਂ ਨੇ ਇਹਨਾਂ ਦੁਆਰਾ ਭਾਰ ਘਟਾਇਆ ਤੇ ਆਪਣੀ ਜ਼ਿੰਦਗੀ ਨੂੰ ਬਿਲਕੁਲ ਨਾਰਮਲ ਜੀਣ ਲੱਗ ਪਏ ਨੇ। ਦੂਜੀ ਗੱਲ, ਜੇ ਤੁਸੀਂ ਭਾਰ ਨਹੀਂ ਘਟਾਓਗੇ ਤਾਂ ਤੁਹਾਡੇ ਜਿਹੜੇ ਗੋਡੇ ਆ ਉਹ ਵੀ ਕੰਮ ਕਰਨ ਜੋਗੇ ਨਹੀਂ ਰਹਿਣੇ, ਤੁਰਨ ਜੋਗੇ ਨਹੀਂ ਰਹਿਣੇ, ਤੁਹਾਨੂੰ ਸਾਹ ਚੜ੍ਹਦਾ ਆ ਔਰ ਤੁਸੀਂ ਭਾਰ ਤੁਹਾਡਾ ਬਹੁਤ ਜ਼ਿਆਦਾ ਹੋ ਗਿਆ ਤਾਂ ਫਿਰ ਇੱਕੋ ਇੱਕ ਤਰੀਕਾ ਆ ਭਾਰ ਘਟਾਉਣ ਦਾ, ਉਹ ਹੈ ਡਾਕਟਰ ਕੁਲਾਰ, ਕੁਲਾਰ ਹਸਪੀਟਲ, ਜਿਹੜਾ ਕਿ GT road ਤੇ ਹੈ। ਔਰ ਇਹ ਅਸੀਂ ਦੱਸੀ ਕਿ ਜਦੋਂ ਤੁਸੀਂ ਦਿੱਲੀ ਤੋਂ PUNJAB ਨੂੰ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਲੁਧਿਆਣੇ ਤੋਂ ਪਹਿਲਾਂ ਹੀ ਆ, ਜਦੋਂ ਲੁਧਿਆਣੇ ਤੋਂ ਦਿੱਲੀ ਜਾਂਦੇ ਹੋ ਤਾਂ ਉਹ ਤੁਸੀਂ ਜਾਂਦੇ ਹੋ ਕਿ ਰਾਜਪੁਰ ਤੋਂ ਪਹਿਲਾਂ ਹੀ, ਖੰਨੇ ਤੋਂ ਪਹਿਲਾਂ ਹੀ ਇਹ ਹਸਪੀਟਲ ਦੀਆਂ ਸੇਵਾਵਾਂ ਤੁਸੀਂ ਲੈ ਸਕਦੇ ਹੋ। ਚਿੱਟੇ ਰੰਗ ਦੀ ਬਿਲਡਿੰਗ GT road ਤੋਂ ਉੱਪਰੋਂ ਦਿਸਦੀ ਆ। ਸੋ ਕੁਲਾਰ ਹਸਪੀਟਲ ਦਾ ਨੰਬਰ ਅਸੀਂ ਦੇ ਰਹੇ ਹਾਂ 98 780 90 9000, ਹਾਂਜੀ, 98 780 9001, 877-809-0001 ਤੇ ਕਾਲ ਕਰ ਲਓ। ਇਹ WhatsApp ਹੈ, WhatsApp ਦੀ ਵਰਤੋਂ ਕਰ ਲਓ। ਤੁਸੀਂ ਆਪਣਾ ਨਾਮ, ਆਪਣੇ ਦੇਸ਼ ਅਤੇ ਸ਼ਹਿਰ ਦਾ ਨਾਮ ਡ੍ਰੌਪ ਕਰ ਦਿਓ, ਉਹਦੇ ਮੁਤਾਬਕ ਤੁਹਾਨੂੰ ਕਾਲ ਆਵੇਗੀ ਤਾਂ ਤੁਸੀਂ ਸਲਾਹ ਮਸ਼ਵਰਾ ਕਰ ਸਕਦੇ ਹੋ। ਕੋਈ ਵੀ ਸਲਾਹ ਮਸ਼ਵਰੇ ਦੀ ਫੀਸ ਨਹੀਂ ਚਾਰਜ ਕਰਦੇ, ਤੁਹਾਨੂੰ ਬਿਲਕੁਲ ਸਹੀ ਗਾਈਡ ਕਰਦੇ ਨੇ। ਸੋ ਆਓ, ਆਪਣੀ ਜ਼ਿੰਦਗੀ ਦੀਆਂ ਬਿਮਾਰੀਆਂ ਤੋਂ ਰਾਹਤ ਪਾਉਣੀ ਹੈ ਤੇ ਆਪਣੀ ਛੁਟਕਾਰਾ ਪਾਉਣਾ ਹੈ। ਬਹੁਤ ਸਾਰੀਆਂ ਬਿਮਾਰੀਆਂ, ਸ਼ੂਗਰ ਦੀ ਬਿਮਾਰੀ ਬਹੁਤ ਭੈੜੀ ਬਿਮਾਰੀ ਹੈ। ਬਿਮਾਰੀ ਤਾਂ ਹਰ ਭੈੜੀ ਹੈ ਔਰ ਸ਼ੂਗਰ ਦੀ ਬਿਮਾਰੀ ਕੁਝ ਐਸੀਆਂ ਬਿਮਾਰੀਆਂ ਜੇ ਲੱਗ ਜਾਣ ਤਾਂ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਵੱਡੀ ਕੰਪਲਿਕੇਸ਼ਨ ਜਿਹੜੀ ਸ਼ੁਰੂ ਹੋ ਜਾਂਦੀ ਹੈ ਤੇ ਡਾਕਟਰ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ। ਕਿ ਡਾਕਟਰ ਸਾਹਿਬ, ਇੱਕ ਵਾਰ ਲਾਸਟ ਸਵਾਲ ਤੁਹਾਨੂੰ ਕਿ ਇਹ ਜਿਹੜਾ ਇਲਾਜ ਤੁਸੀਂ ਕਰਦੇ ਹੋ, ਜਿਹੜਾ ਟ੍ਰੀਟਮੈਂਟ ਕਰਦੇ ਹੋ, ਕੋਈ ਐਸੀ ਬਿਮਾਰੀ ਦਾ ਬੰਦਾ ਸ਼ਿਕਾਰ ਹੋਵੇ ਤਾਂ ਉਹਦੇ ਵਿੱਚ ਤੁਹਾਨੂੰ ਮੁਸ਼ਕਲ ਵੀ ਆਉਂਦੀ ਹੈ ਕਿ ਇਹ ਇਲਾਜ ਕਰਨਾ ਤੁਹਾਡੇ ਲਈ ਔਖਾ ਹੁੰਦਾ?
ਬੇਸਿਕਲੀ ਨਾ ਜੀ, ਅੱਜ ਦੀ ਡੇਟ 'ਚ ਜੇ ਆਪਾਂ ਦੇਖੀਏ, ਪੰਜ ਛੇ ਜਿਹੜੀਆਂ ਬਿਮਾਰੀਆਂ ਕਾਮਨ ਨੇ ਨਾ, ਉਹ ਜੁੜੀਆਂ ਮੋਟਾਪੇ ਨਾਲ ਹੀ ਹੋਈਆਂ ਨੇ, ਚਾਹੇ ਹਾਰਟ ਅਟੈਕ, ਕੋਲੈਸਟਰੋਲ ਵਧਣਾ, ਜਿਵੇਂ ਗੋਡੇ ਦੁਖਦੇ, ਸਾਹ ਚੜ੍ਹਨਾ, ਸਾਰਿਆਂ ਲਈ ਐਕਚੁਅਲੀ ਤਾਂ ਇਹ ਇਵਨ ਯੰਗ ਲੜਕੀਆਂ ਜਿਹੜੀਆਂ ਅਨਮੈਰਿਡ ਆ, ਇਨਫਰਟੀਲਿਟੀ, ਮਤਲਬ ਜਿਨ੍ਹਾਂ ਨੂੰ ਪੀਰੀਅਡਸ ਡਿਲੇ ਹੁੰਦੇ ਆ, ਚਿਹਰੇ ਤੇ ਵਾਲ ਆ ਰਹੇ, ਹਾਰਮੋਨ ਅਪਸਾਈਡ ਡਾਊਨ ਹੋ ਗਏ ਉਹਨਾਂ ਦੇ, ਇਹ ਸਾਰਿਆਂ ਲਈ ਵੈਸੇ ਤਾਂ ਇਹ ਬਲੈਸਿੰਗ ਹੈ। ਤੇ ਕਈ ਵਾਰੀ ਹੁੰਦਾ ਵੀ ਪੇਸ਼ੈਂਟ ਹੀ ਕੋਈ ਅਨਫਿਟ, ਹਾਈਲੀ ਅਨਫਿਟ ਪੇਸ਼ੈਂਟ ਹੈ, ਵੀ ਦੋ ਕਦਮ ਤੁਰ ਨਹੀਂ ਸਕਦਾ, ਹਾਰਟ ਅਟੈਕ ਹੋਇਆ, ਹਾਰਟ ਵੀਕ ਹੈ, 10-15% ਹੀ ਕੰਮ ਕਰ ਰਿਹਾ ਹਾਰਟ, ਤਾਂ ਉਵੇਂ ਦਾ ਜਿਹੜਾ ਮਰੀਜ਼ ਹੈ ਉਹਦੀ ਆਪਾਂ ਨੂੰ ਪਤਾ ਹੁੰਦਾ ਵੀ ਇਹਦੀ ਕੁਆਲਿਟੀ ਆਫ ਲਾਈਫ ਜਿਹੜੀ ਹੈ ਇੰਪਰੂਵ ਹੋਣੀ ਨਹੀਂ ਹੈ, ਤੇ ਇਸ ਕਰਕੇ ਉਵੇਂ ਦੇ ਕੇਸਿਸ ਆਪਾਂ ਅਵੋਇਡ ਕਰ ਸਕਦੇ ਹਾਂ, ਬਟ ਇਨ ਜਨਰਲ 99% ਇਹ ਪੋਸੀਬਲ ਹੋ ਜਾਂਦਾ ਜੀ।
ਆਈ ਸੀ। ਡਾਕਟਰ ਸਾਹਿਬ, ਜਿਹੜੇ ਤੁਹਾਡੀ ਮਤਲਬ ਚਾਰਜਿਸ ਤੁਸੀਂ ਕਰਦੇ ਹੋ, ਉਹ ਕ੍ਰੈਡਿਟ ਕਾਰਡ ਐਕਸੈਪਟ ਕਰਦੇ ਹੋ?
ਹਾਂਜੀ, ਬਿਲਕੁਲ। ਕ੍ਰੈਡਿਟ ਕਾਰਡ, ਜਿਵੇਂ ਵੀ ਬੈਂਕ ਟ੍ਰਾਂਸਫਰ, ਵਟਐਵਰ, ਜਾਂ ਆਲ ਮੋਡਸ, ਹਾਂਜੀ।
ਜੀ, ਸੋ ਤੁਹਾਡੀ ਸਹੂਲਤ ਵਾਸਤੇ ਤੁਸੀਂ ਆਪਣਾ ਕ੍ਰੈਡਿਟ ਕਾਰਡ ਆਪਣੇ ਭਾਰ ਨੂੰ ਘਟਾਉਣ ਵਾਸਤੇ ਵਰਤੋਂ ਵਿੱਚ ਲਿਆ ਸਕਦੇ ਹੋ। ਸੋ ਨੰਬਰ ਅਸੀਂ ਦੇ ਚੁੱਕੇ ਹਾਂ। ਅਸੀਂ ਕੱਲ੍ਹ ਦੇ ਪ੍ਰੋਗਰਾਮ ਵਿੱਚ ਫਿਰ ਗੱਲਬਾਤ ਕਰਾਂਗੇ ਸਲੀਪ ਐਪਨੀਆ ਕਿਹੜੀ ਐਸੀ ਬਿਮਾਰੀ ਆ, ਤਾਂ ਇਹ ਸਾਡਾ ਕੱਲ੍ਹ ਦੇ ਪ੍ਰੋਗਰਾਮ ਦਾ ਸੈਗਮੈਂਟ ਹੋਵੇਗਾ। Kular hospital doctor AC doctor Kular ji, ਬੜੀ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ।